ਆਪਾਂ Kulbir Jhinjer ਬਾਈ ਦੀ ਗੱਲ ਕਰਦੇ, ਗਾਣਿਆਂ ਨੂੰ ਲੈ ਕੇ ਕੀ ਕੁਝ ਸੋਚਦੇ ਨੇ ਜਦੋਂ ਤੁਸੀਂ ਮਿਲੇ ਤੇ ਕਿੱਦਾਂ ਦੀ ਗੱਲਬਾਤ?
ਕੁਛ ਬੰਦੇ ਹੈਗੇ ਜਿਨ੍ਹਾਂ ਦੇ ਹੇਟਰ ਨਹੀਂ ਹੈਗੇ, ਨਹੀਂ ਤੇ ਹਰੇਕ ਦਾ ਕਿਤੇ ਨਾ ਕਿਤੇ ਇੱਕ ਦੋ ਹੇਟਰ ਹੈਗੇ ਨੇ। ਅਮਰਿੰਦਰ ਗਿੱਲ ਭਾਜੀ ਦੇ ਨੋ ਹੇਟਰ, Kulbir Jhinjer ਦੀ ਨੋ ਹੇਟਰ ਫੈਨ ਫੋਲੋਇੰਗ।
ਹੂੰ।
ਜਦੋਂ ਉਹਦੇ ਗਾਣੇ ਕਲਾਸਰੂਮ ਆਇਆ ਸੀ ਬਾਈ ਦਾ, ਕਾਲਜ ਆਇਆ ਸੀ, ਹਨਾ, ਇਹਨਾਂ ਗਾਣਿਆਂ ਨੂੰ ਸੁਣ ਸੁਣ ਕੇ ਅਸੀਂ ਗਰੋ ਹੋਏ ਹਾਂ ਇੱਥੇ, ਹਨਾ।
ਬਿਲਕੁਲ। ਹੂੰ। ਹੂੰ। ਹੂੰ।
ਵਿਹਲੀ ਜਨਤਾ ਆਇਆ ਸੀ ਗਾਣਾ, ਉਹ ਸਾਰੇ ਗਾਣੇ ਕਿੰਨੇ ਹਿੱਟ ਗਏ ਸੀ।
ਬਿਲਕੁਲ। ਹੂੰ।
ਅੱਜ ਵੀ ਐਵਰਗਰੀਨ ਨੇ ਉਹ ਗਾਣੇ, ਅੱਜ ਵੀ ਉਹਨਾਂ ਨੂੰ ਸੁਣੀਏ ਤੇ ਆਪਾਂ ਨੂੰ ਨਵੇਂ ਲੱਗਦੇ ਆ, ਟਾਈਮ ਯਾਦ ਆ ਜਾਂਦਾ ਸਭ ਨੂੰ ਆਪਣੇ ਕਾਲਜ ਦਾ।
ਬਿਲਕੁਲ। ਹੂੰ। ਹੂੰ। ਹੂੰ।
ਉੱਤੋਂ ਇਨਸਾਨ ਬਹੁਤ ਘੈਂਟ ਆ, ਮੂੰਹ ਤੇ ਨਹੀਂ ਉਹਨਾਂ ਦੀ ਤੇ ਪਿੱਠ ਸੁਣਦੀ ਆ, ਆਪਾਂ ਪਿੱਠ ਤੇ ਵੀ ਹਮੇਸ਼ਾ, ਹਨਾ, ਚਾਹੇ ਕੁਛ ਇੱਕ ਦੋ ਜਣਿਆਂ ਨੂੰ ਗਾਲਾਂ ਕੱਢ ਦਈਏ, ਇਹ ਸਿੱਧੀ ਜਿਹੀ ਗੱਲ ਆ।
ਬਿਲਕੁਲ।
ਪਰ jhinjer ਵੀਰੇ ਬਾਰੇ ਚਾਹੇ ਪਿੱਠ ਪਿੱਛੇ ਹੋਈਏ ਤੇ ਦੁਨੀਆ ਗਵਾਹ ਵੀ ਤਾਰੀਫ ਹੀ ਸੁਣੀ ਉਹ ਬੰਦਾ ਦਾ। ਮੈਂ ਵੋਕਲ ਦਾ ਬਾਈ ਦਾ ਫੈਨ ਸੀਗਾ ਤੇ ਉਵੇਂ ਹੀ ਉਹਨਾਂ ਦੇ ਕਿਰਦਾਰ ਦਾ ਵੀ ਫੈਨ ਆ, ਬਹੁਤ ਘੈਂਟ ਕਿਰਦਾਰ ਵਾਲਾ ਇਨਸਾਨ।
Jhinjer ਬਾਈ ਦੇ ਨਾਲ ਆਪਾਂ Tarsem Jassar ਭਾਈ ਦੀ ਗੱਲ ਨਾ ਕਰੀਏ ਤਾਂ ਹੋ ਨਹੀਂ ਸਕਦਾ, ਹਨਾ। ਉਹਨਾਂ ਦੇ ਵੀ ਤੁਸੀਂ ਗਾਣੇ ਦੇ ਮਿਊਜ਼ਿਕ ਦਿੱਤੇ ਜਾਂ ਲਾਈਫ song ਹੋ ਗਿਆ, ਹਨਾ। Jassar ਭਾਈ ਦੇ ਨਾ ਮਤਲਬ ਕਿ ਮਿਊਜ਼ਿਕ ਨੂੰ ਲੈ ਕੇ ਕੀ ਥਿੰਕਿੰਗ ਆ ਉਹਨਾਂ ਦੀ ਜਾਂ ਕਿੱਦਾਂ ਦੀ ਉਹ ਸੋਚ ਰੱਖਦੇ ਨੇ?
ਇੰਸਟੈਂਟ ਗਾਣਾ ਬਣਾਉਂਦੇ ਉਹ ਵੀ, ਲਿਖਾਰੀ ਤੋਂ ਲੈ ਕੇ ਸਿੰਗਰ ਤੱਕ ਉਹ ਬਹੁਤ ਪਰਫੈਕਟ ਆ।
ਓਕੇ। ਹੂੰ।
ਇੰਸਟੈਂਟ ਗਾਣਾ ਬਣਾਉਂਦੇ ਉਹ ਵੀ, ਕਈ ਵਾਰੀ ਬੈਠੇ ਬੈਠੇ 5-10 ਮਿੰਟਾਂ 'ਚ ਗਾਣਾ ਤਿਆਰ ਹੋ ਜਾਂਦਾ।
ਹੂੰ।
ਉਹ ਵੀ ਬਹੁਤ ਜ਼ਿਆਦਾ ਹੰਬਲ ਤੇ ਕਲਾਸ ਆ ਉਹਨਾਂ ਦੀ ਆਪਣੀ।
ਅੱਜ ਕੱਲ੍ਹ ਨਾ ਜਿਹੜੇ ਨਵੇਂ ਯੂਥ ਨਵਾਂ ਮਿਊਜ਼ਿਕ ਲੈ ਕੇ ਆ ਰਹੇ ਨੇ ਜਾਂ ਲਿਰਿਕਸ ਲੈ ਕੇ ਆ ਰਹੇ ਨੇ, ਕਾਫੀ ਵਾਇਰਲ ਵੀ ਹੋ ਰਹੇ ਨੇ, ਉਹਨਾਂ ਨੂੰ ਮਿਊਜ਼ਿਕ ਦੀ ਸਮਝ ਹੈਗੀ ਆ ਜਾਂ ਫਿਰ ਉਹ ਸੋਸ਼ਲ ਮੀਡੀਆ ਹੈਗਾ ਇਸ ਲਈ ਵਾਇਰਲ ਹੋ ਰਹੇ ਨੇ, ਜਾਂ ਐਕਚੁਅਲ 'ਚ ਟੈਲੈਂਟ ਹੈਗਾ, ਕੀ ਚੀਜ਼ ਸਪੋਰਟ ਕਰ ਰਹੀ ਆ ਉਹਨਾਂ ਦੀ?
ਤੁਸੀਂ ਰੱਬ 'ਚ ਬਲੀਵ ਕਰਦੇ ਵੈਸੇ, ਹਨਾ?
ਬਿਲਕੁਲ। ਹਾਂਜੀ।
ਜੇ ਉਹਦੀ ਕਹਿੰਦੇ ਜੋ ਦੁਨੀਆ 'ਚ ਕੋਈ ਵੀ ਚੀਜ਼ ਹੋਣ ਡਈ ਉਹਦੇ ਭਾਣੇ 'ਚ ਹੋਣ ਡਈ ਆ। ਤੇ ਜੇ ਮੈਂ ਕਹਿੰਦਾ ਵੀ ਕੋਈ ਬੰਦਾ ਵਾਇਰਲ ਹੋ ਰਿਹਾ, ਹਿੱਟ ਹੋ ਰਿਹਾ ਜਾਂ ਫਲੋਪ ਹੋ ਰਿਹਾ, ਉਹਦੇ ਭਾਣੇ 'ਚ ਹੋ ਰਿਹਾ, ਉਹਦੀ ਮਰਜ਼ੀ 'ਚ ਹੋਣ ਡਿਆ, ਤੇ ਮੈਂ ਸੋਚਦਾ ਵੀ ਸਹੀ ਆ।
ਹਾਂਜੀ ਹਾਂਜੀ, ਇਹ ਤਾਂ ਸਹੀ ਆ। ਹੂੰ। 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 ਰੈਪ ਜਾਂ ਸਿੰਗਿੰਗ ਦੇ ਵਿੱਚੋਂ ਤੁਹਾਡੇ ਤੋਂ ਪੁੱਛਣਾ ਹੋਵੇ ਵੀ ਦੋਨਾਂ 'ਚੋਂ ਤੁਸੀਂ ਕਿਹਨੂੰ ਪਹਿਲ ਦੇਣਾ ਚਾਹੁੰਦੇ ਹੋ ਤਾਂ ਕੀ ਹੋਊਗਾ?
ਮੈਂ ਤਾਂ ਫਰੀ ਸਟਾਈਲ ਨੂੰ ਦਊਂਗਾ। ਹੁਣ ਮੈਂ ਆਪਣਾ ਫਰੀ ਸਟਾਈਲ ਆਪਣੇ ਗਾਣੇ ਥੋੜ੍ਹਾ ਜਿਹਾ ਗਾ ਕੇ ਰੈਪਰੈਜ਼ੈਂਟ ਕਰਨ ਲੱਗ ਗਿਆ।
ਓਕੇ।
ਪਹਿਲਾਂ ਮੈਂ ਰੈਪ ਵਾਂਗੂ ਹੀ ਗਾਉਂਦਾ ਹੁੰਦਾ।
ਹਨਾ।
ਆਪਣੇ ਇੱਧਰ ਪੰਜਾਬੀ 'ਚ ਰੈਪ ਬੋਹੀਮੀਆ ਭਾਜੀ ਨੇ ਲਿਆਂਦਾ ਸੀ ਅਤੇ ਮੈਂ ਰੈਪ ਮਿਊਜ਼ਿਕ ਬਹੁਤ ਸੁਣਦਾ, ਮੈਂ ਲਾਈਕ ਕਰਦਾ।
ਹੂੰ। ਬੋਹੀਮੀਆ ਭਾਜੀ ਦੀ ਹੁਣੇ ਰੀਸੈਂਟਲੀ ਐਲਬਮ ਆਈ ਆ, ਸੁਣੀ ਆ ਤੁਸੀਂ?
ਹਾਂਜੀ,
ਕੀ ਮਤਲਬ ਕਿੱਦਾਂ ਦੀ ਫੀਲਿੰਗ ਆ ਨਵੀਂ?
ਮੈਂ ਤੇ ਉਹਨਾਂ ਦੇ ਉਹ ਗਾਣੇ ਜ਼ਿਆਦਾ ਪਸੰਦ ਕਰਦਾ ਜਦੋਂ ਉਹਨਾਂ ਦੀ ਐਲਬਮ ਪੈਸਾ ਨਸ਼ਾ ਪਿਆਰ ਆਈ, ਮੈਂ ਤੇ ਉਹ ਗਾਣੇ ਲਾਈਕ ਕਰਦਾ। ਸਹਾਰਾ, 420, ਕਾਲੀ ਡਨਾਲੀ, ਇਹ ਗਾਣੇ ਤੇ ਹਰੇਕ ਨੇ ਸੁਣੇ ਨੇ, ਇਹਨਾਂ ਗਾਣਿਆਂ ਦੇ ਅਸੀਂ ਫੈਨ ਆ।
ਇੰਡਸਟਰੀ ਦੇ ਵਿੱਚ ਤੁਹਾਨੂੰ ਆਰਟਿਸਟ ਬੁਲਾਉਂਦੇ ਆ ਇੱਦਾਂ ਕਿਸੇ ਖਾਸ ਈਵੈਂਟ 'ਤੇ ਜਾਂ ਇਨਵਾਈਟ ਕਰਦੇ ਆ?
ਮੈਂ ਵੈਸੇ ਇੰਨਾ ਕੋਈ ਸੀਰੀਅਸ ਨਹੀਂ ਲੈਂਦਾ ਵੀ ਮੈਂ ਬਹੁਤ ਵੱਡੇ ਈਵੈਂਟਸ 'ਤੇ ਜਾਵਾਂ ਜਿੱਥੇ ਸਾਰੇ ਆਰਟਿਸਟ ਬੈਠੇ ਆ, ਆਪਾਂ ਨੂੰ ਕੋਈ ਚੱਕਰ ਨਹੀਂ।
ਹੂੰ। ਹੂੰ। ਹੂੰ।
ਮੇਰੇ ਜਿੱਥੇ ਦੋ ਘੈਂਟ ਯਾਰ ਬੈਠੇ ਆ ਨਾ, ਜਿਨ੍ਹਾਂ ਨਾਲ ਬਹਿ ਕੇ ਮੈਂ ਦਿਲ ਦੀਆਂ ਗੱਲਾਂ ਕਰ ਸਕਦਾ, ਮੈਂ ਉੱਥੇ ਜਾਣਾ ਪਸੰਦ ਕਰਦਾ। ਕਿਸੇ ਬਹੁਤ ਵੱਡੀ ਚਕਾਚੌਂਧ ਦਾ ਮੈਂ ਹਿੱਸਾ ਬਣਨਾ ਨਹੀਂ ਚਾਹੁੰਦਾ। ਬਾਬਾ ਮਿਹਰ ਕਰੇ ਵੀ ਕੱਲ੍ਹ ਨੂੰ ਵੱਡੇ ਚਾਹੇ ਬਹੁਤ ਵੱਡੇ ਮੁਕਾਮ ਹਾਸਲ ਕਰ ਲਈਏ, ਤਾਂ ਵੀ ਮੈਂ ਆਪਣੇ ਦੋ ਮੇਰੇ ਜਿਗਰੀ ਯਾਰਾਂ ਨਾਲ ਬਹਿਣਾ ਹੀ ਪਸੰਦ ਕਰੂੰਗਾ, ਤੇ ਵੀ ਜਿਨ੍ਹਾਂ ਨਾਲ ਮੈਂ ਦਿਲ ਦੀਆਂ ਗੱਲਾਂ ਕਰ ਸਕਦਾ। ਕਰੋੜਾਂ ਵਾਲੇ ਵੀ ਹੋ ਜਾਵਾਂਗੇ ਤਾਂ ਵੀ ਆਪਣੇ ਯਾਰਾਂ ਦੇ ਨਾਲ।